ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸ਼ੁਕਰੀਆ ਭੰਗੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਪੰਜਾਬ ਤੇ ਦਿੱਲੀ ਦੀ ਸਰਕਾਰ ਲਗਾਤਾਰ, ਵੈਸੇ ਤਾਂ ਬੜਾ ਇਤਿਹਾਸ ਦੇ ਵਿੱਚ ਥੋੜਾ ਸਮਾਂ ਰਿਹਾ, ਪਰ ਰਿਹਾ ਵੀ ਹੈ ਕਿ ਪੰਜਾਬ ਦੇ ਵਿੱਚ ਵੀ ਸੇਮ ਸਰਕਾਰ ਹੋਵੇ ਤੇ ਸੈਂਟਰ ਦੇ ਵਿੱਚ ਵੀ ਸੇਮ ਸਰਕਾਰ ਹੋਵੇ, ਪਰ ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਹੋਰ, ਸੈਂਟਰ ਦੇ ਵਿੱਚ ਸਰਕਾਰ ਹੋਰ, ਨੀਤੀਆਂ ਨੂੰ ਲੈ ਕੇ ਲਗਾਤਾਰ ਟਕਰਾਅ ਰਹਿੰਦਾ। ਹੁਣ ਤਾਂ ਖਾਸ ਕਰਕੇ ਦੋਵੇਂ ਸਰਕਾਰਾਂ ਤੱਤੀਆਂ ਨੇ, ਇੱਧਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ। ਹੁਣ ਆਮ ਆਦਮੀ ਪਾਰਟੀ ਦਾ ਡਾਕਟਰ ਸਾਹਿਬ ਇਲਜ਼ਾਮ ਹੈ ਕਿ ਸੈਂਟਰ ਦੀ ਸਰਕਾਰ ਸਾਡੇ ਫੰਡ ਰੋਕਦੀ ਹੈ, ਆਰ ਡੀ ਐਫ ਫੰਡ ਰੋਕਦੀ ਹੈ, ਸਾਡੇ ਵਿੱਤ ਕਮਿਸ਼ਨ ਦਾ ਪੈਸਾ ਰੋਕ ਲਿਆ, ਸਾਡਾ ਕੌਮੀ ਸਿਹਤ ਯੋਜਨਾ ਦਾ ਪੈਸਾ ਰੋਕ ਲਿਆ। ਇਹ ਸਭ ਕੁਝ ਇਸ ਕਰਕੇ ਹੋ ਰਿਹਾ ਕਿ ਅਸੀਂ ਲੋਕਾਂ ਦੀ ਭਲਾਈ ਦੇ ਲਈ ਕੋਈ ਕਦਮ ਨਾ ਚੁੱਕ ਸਕੀਏ। ਨੀਤੀ ਆਯੋਗ ਦੀ ਮੀਟਿੰਗ ਸੀ, ਪ੍ਰਧਾਨ ਮੰਤਰੀ ਸਾਹਿਬ ਨੇ ਲੀਡ ਕੀਤੀ, ਉਹ ਮੀਟਿੰਗ ਉਹਨਾਂ ਨੇ ਕਰਨੀ ਸੀ ਤੇ ਤਮਾਮ ਦੇਸ਼ ਦੇ ਵੱਡੇ ਲੀਡਰ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ। ਆਪਣੇ ਪੰਜਾਬ ਦੇ ਸੀਐਮ ਮਾਨ ਸਾਹਿਬ ਨੇ ਬਾਈਕਾਟ ਕਰਤਾ ਕਿ ਅਸੀਂ ਉਸ ਮੀਟਿੰਗ ਦੇ ਵਿੱਚ ਜਾਣਾ ਨਹੀਂ। ਇਹਦੇ ਤੇ ਰਵਨੀਤ ਸਿੰਘ ਬਿੱਟੂ, ਜਿਹੜੇ ਅੱਜ ਕੱਲ੍ਹ ਸੈਂਟਰ ਦੇ ਵਿੱਚ ਮੰਤਰੀ ਨੇ ਤੇ ਪੰਜਾਬ ਨੂੰ ਉਹ ਬੀਜੇਪੀ ਵਾਲੇ ਪਾਸਿਓਂ ਹੁਲਾਰਾ ਦੇਣਾ ਚਾਹੁੰਦੇ ਨੇ, ਉਹ ਕਹਿੰਦੇ ਕਿ ਜੇ ਤੁਸੀਂ ਮੀਟਿੰਗਾਂ ਦੇ ਵਿੱਚ ਜਾਣਾ ਹੀ ਨਹੀਂ, ਆਪਣਾ ਪੱਖ, ਆਪਣੀ ਤੁਸੀਂ ਗੱਲ ਰੱਖਣੀ ਹੀ ਨਹੀਂ, ਸਟੇਟ ਸਰਕਾਰ ਤੁਹਾਡੀ ਕੰਗਾਲ ਹੋ ਚੁੱਕੀ ਹੈ, ਧੇਲਾ ਤੁਹਾਡੇ ਕੋਲ ਨਹੀਂ ਹੈਗਾ ਕਿਤੇ ਲਾਉਣ ਦੇ ਲਈ, ਪੈਸਾ ਸੈਂਟਰ ਨੇ ਦੇਣਾ, ਤੁਸੀਂ ਉੱਥੇ ਜਾਓ, ਮੰਤਰੀਆਂ ਮਿਲੋ, ਆਪਣਾ ਪੱਖ ਰੱਖੋ, ਆਪਣੀ ਗੱਲ ਰੱਖੋ, ਸਭ ਕੁਝ ਡਾਕਟਰ ਸਾਹਿਬ ਹੋ ਰਿਹਾ ਹੈ। ਤੇ ਆਮ ਆਦਮੀ ਪਾਰਟੀ ਕਹਿੰਦੀ ਕਿ ਸਾਡੀ ਸਿੱਖਿਆ ਤੇ ਸਿਹਤ ਪ੍ਰਾਇਓਰਟੀ ਹੈ, ਅਸੀਂ ਕਿਸੇ ਤਰ੍ਹਾਂ ਤਰੀਕੇ ਨਾਲ ਸਮਝੌਤਾ ਨਹੀਂ ਇਹਨਾਂ ਦੋਵੇਂ ਚੀਜ਼ਾਂ ਦੇ ਉੱਪਰ ਕਰਾਂਗੇ। ਭਾਵੇਂ ਸਾਡਾ ਤੁਸੀਂ ਦਿੱਲੀ ਦਾ ਕਾਰਜਕਾਲ ਦੇਖ ਲਓ, ਉਹੀ ਸੇਮ ਮਾਡਲ ਦਿੱਲੀ ਦੇ ਨਾਮ ਹੇਠ ਪੰਜਾਬ ਦੇ ਵਿੱਚ ਲਾਗੂ ਕੀਤਾ ਗਿਆ, ਥਾਂ ਥਾਂ ਮੁਹੱਲਾ ਕਲੀਨਿਕ ਖੋਲ੍ਹੇ ਗਏ, ਪਰ ਕਹਿੰਦੇ ਕਿ ਸੈਂਟਰ ਨੇ ਹੀ ਪੈਸੇ ਰੋਕ ਲਏ, ਹੁਣ ਅਸੀਂ ਕਰੀਏ ਤਾਂ ਕਰੀਏ ਕੀ? ਹਾਲਾਂਕਿ ਡਾਕਟਰ ਸਾਹਿਬ ਸਥਿਤੀ ਕੋਈ ਮਤਲਬ ਤੁਸੀਂ ਆਪਾਂ ਦੇਖੀ ਜਾਂ ਆਰ ਡੀ ਐਫ ਦਾ ਪੈਸਾ ਕੈਪਟਨ ਸਾਹਿਬ ਦੀ ਸਰਕਾਰ ਵੇਲੇ ਵੀ ਰੋਕ ਲਿਆ ਗਿਆ ਸੀ, ਕਿਵੇਂ ਨਜਿੱਠਿਆ ਜਾਊਗਾ ਤੇ ਪੰਜਾਬ ਸਰਕਾਰ ਕੀ ਇਹਦੇ 'ਚ ਕਰ ਸਕਦੀ ਹੈ? ਪੋਲੀਟੀਕਲ ਗਲਤੀਆਂ ਵੀ ਹੈਗੀਆਂ ਨੇ, ਪ੍ਰਸ਼ਾਸਨਿਕ ਤੌਰ ਦੇ ਉੱਪਰ ਕਿਤੇ ਢਿੱਲ ਹੈ, ਜਾਂ ਫਿਰ ਸੈਂਟਰ ਸੱਚਮੁੱਚ ਧੱਕਾ ਕਰ ਰਿਹਾ ਪੰਜਾਬ ਦਾ ਪੈਸਾ ਰੋਕ ਕੇ? ਜੀ ਡਾਕਟਰ ਸਾਹਿਬ।
ਦੇਖੋ ਭੰਗੂ ਸਾਹਿਬ, ਇਹ ਮਨਮੋਹਨ ਸਿੰਘ ਦੇ ਟਾਈਮ ਵੀ ਆਈ ਸੀ ਗੱਲ, ਅਕਾਲੀ ਗੌਰਮੈਂਟ ਸੀਗੀ, ਉਹਨਾਂ ਨੇ ਇਸ ਤਰ੍ਹਾਂ ਦਾ ਕੁਝ ਨਹੀਂ ਸੀ ਕੀਤਾ ਔਰ ਅਕਾਲੀ ਗੌਰਮੈਂਟ ਨੇ ਵੀ ਕੋਈ ਮੇਰਾ ਖਿਆਲ ਉਸ ਤਰ੍ਹਾਂ ਦਾ ਆਪੋਜੀਸ਼ਨ ਦੀ ਸੀਗੀ ਗੌਰਮੈਂਟ ਉਹਨਾਂ ਨਾਲ। ਪਰ ਇਹ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਮਾਡਲ ਹੈ ਅਸਲ ਦੇ ਵਿੱਚ, ਉਹ ਮਾਡਲ ਹੈਗਾ ਕਨਫਲਿਕਟ ਦਾ। ਦਿੱਲੀ ਦੇ ਵਿੱਚ ਵੀ ਸੇਮ ਹੈ ਐਲ ਜੀ ਦੇ ਨਾਲ, ਇੱਥੇ ਵੀ ਗਵਰਨਰ ਦੇ ਰਾਹੀਂ ਸੈਂਟਰ ਦੇ ਨਾਲ। ਪਰ ਇਹ ਹੈ ਕਿ ਬੀਜੇਪੀ ਵੀ ਮਤਲਬ ਕੋਈ ਵਾਈਜ਼ਲੀ ਨਹੀਂ ਚੱਲ ਰਹੀ। ਦੇਖੋ, ਉਹ ਬਹਾਨੇ ਲੱਭਦੇ ਨੇ ਕਿ ਜਿੱਥੇ ਸਾਡੀ ਗੌਰਮੈਂਟ ਨਹੀਂ ਹੈ ਉੱਥੇ ਅਸੀਂ ਪੈਸੇ ਜਾਂ ਹੋਰ ਜੇ ਹਰ ਚੀਜ਼ ਉਹਨਾਂ ਨੇ ਉੱਥੇ ਪੰਗਾ ਪਾਉਣਾ ਹੈ। ਇਹ ਮੇਰਾ ਖਿਆਲ ਈਗੋ ਦਾ ਮਸਲਾ ਹੈ। ਲੀਡਰ ਛੋਟੇ ਨੇ ਸੈਂਟਰ ਦੇ ਵਿੱਚ ਵੀ ਤੇ ਇੱਥੇ ਵੀ।
ਜਦੋਂ ਤੁਸੀਂ ਕਿਸੇ ਜ਼ਿੰਮੇਵਾਰ ਕੁਰਸੀ ਤੇ ਬੈਠਦੇ ਹੋ ਤਾਂ ਤੁਸੀਂ ਸੈਂਟਰ ਜਾਂ ਸਟੇਟ ਦਾ ਮਸਲਾ ਨਹੀਂ ਹੁੰਦਾ, ਸਾਰੇ ਮੁਲਕ ਦਾ ਮਸਲਾ ਹੁੰਦਾ। ਪਰ ਜੇ ਤੁਸੀਂ ਉਹ ਤੋਂ ਉੱਪਰ ਪਾਰਟੀ ਦੇ ਜਿਹੜੇ ਇੱਕ ਬਹੁਤ ਹੀ ਤੰਗ ਦਿਲ ਜਿਹੇ ਪ੍ਰੋਗਰਾਮ ਨੇ ਉਹਨਾਂ ਤੋਂ ਉੱਪਰ ਉੱਠ ਕੇ ਨਹੀਂ ਕਰਦੇ ਕੰਮ, ਤਾਂ ਮੇਰਾ ਖਿਆਲ ਇਹ ਹੈ ਵੀ ਉਹਦਾ ਨੁਕਸਾਨ ਦੋਨਾਂ, ਮਤਲਬ ਦੇਸ਼ ਦਾ ਵੀ ਹੁੰਦਾ ਹੈ, ਸਟੇਟ ਦਾ ਵੀ ਹੁੰਦਾ ਹੈ, ਔਰ ਉਹ ਹੋ ਰਿਹਾ ਸਾਡੇ। ਮਤਲਬ ਮੈਨੂੰ ਇਹ ਸਮਝ ਨਹੀਂ ਲੱਗੀ ਅੱਜ ਤੱਕ ਕਿ ਆਮ ਆਦਮੀ ਪਾਰਟੀ ਇਹ ਸਿਰਫ ਇੰਨਾ ਦਿਖਾਉਣ ਦੇ ਲਈ ਕਿ ਬੀਜੇਪੀ ਚੰਗੀ ਨਹੀਂ ਹੈ ਜਾਂ ਇਹ ਗੌਰਮੈਂਟ ਸਾਡੇ ਨਾਲ ਠੀਕ ਨਹੀਂ ਬਿਹੇਵ ਕਰ ਰਹੀ, ਪ੍ਰਪੋਜ਼ਲਾਂ ਹੀ ਨਹੀਂ ਠੀਕ ਟਾਈਮ ਤੇ ਭੇਜਣੀਆਂ। ਇਹ ਤਾਂ ਕੋਈ ਗੱਲ ਨਾ ਨਾ ਹੋਈ। ਮਤਲਬ ਜਾਂ ਤੁਸੀਂ ਜਿਸ ਤਰੀਕੇ ਦੇ ਨਾਲ ਸੈਂਟਰ ਦੇ ਜਿਹੜੇ ਫੰਡ ਨੇ, ਅਸੀਂ ਵੀ ਇੱਥੇ ਡੀਲ ਕਰਦੇ ਰਹੇ ਹਾਂ, ਉਹਦੇ ਸੈਂਟਰ ਦੇ ਫੰਡਾਂ 'ਚ ਬੜੀਆਂ ਹੀ ਉਹਨਾਂ ਨੇ ਮਤਲਬ ਸ਼ਰਤਾਂ ਲਾਈਆਂ ਹੁੰਦੀਆਂ ਨੇ। ਉਹ ਸ਼ਰਤਾਂ ਇਸ ਕਰਕੇ ਲਾਈਆਂ ਹੁੰਦੀਆਂ ਨੇ ਕਿ ਪੂਰੀਆਂ ਨਾ ਕਰ ਸਕਣ। ਔਰ ਉਹ 'ਚ ਮਤਲਬ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਕਿ ਜਿਹੜਾ ਠੱਗੀ ਦਾ ਐਲੀਮੈਂਟ ਇਹ ਹੈ ਕਿ ਮੈਜੋਰਟੀ ਮਹਿਕਮਿਆਂ ਨੂੰ ਫਰਵਰੀ ਦੇ ਵਿੱਚ ਫੰਡ ਨੇ ਜਿਹੜੇ ਉਹ ਐਲੋਕੇਟ ਹੁੰਦੇ ਨੇ, ਇਕੱਤੀ ਮਾਰਚ ਤੋਂ ਪਹਿਲਾਂ ਖਰਚਣੇ ਹੁੰਦੇ ਨੇ। ਮਤਲਬ ਕਦੇ ਵੀ ਨਹੀਂ ਇਹ ਹੁੰਦਾ ਕਿ ਤੁਸੀਂ ਸਾਰਾ ਸਾਲ ਹੀ ਫੰਡ ਦੇ ਦਿਓ ਬਈ, ਤਿਮਾਹੀ ਵਾਈਜ਼ ਦੇ ਦਿਓ ਤੁਸੀਂ। ਸੋ ਉਹ ਇੱਕ ਸੈਂਟਰਲ ਗੌਰਮੈਂਟ ਦਾ ਨਾ ਮਤਲਬ ਇਹ ਦਾਤੇ ਬਣੇ ਹੁੰਦੇ ਨੇ ਉਹ ਵੀ ਅਸੀਂ ਦੇਣਾ ਇਹਨਾਂ ਨੇ ਲੈਣਾ ਸ਼ਾਇਦ। ਇਹ ਜਿਹੜੇ ਨੇ ਇਸ ਤਰ੍ਹਾਂ ਸਾਡੀ ਜਿਹੜੀ ਸਰਕਾਰ ਹੈ ਉਹ ਇੱਦਾਂ ਅਸਰਟ ਕਰ ਰਹੀ ਹੈ ਵੀ ਜਿਵੇਂ ਸਾਡਾ ਹੱਕ ਹੈ। ਚਲੋ ਹੱਕ ਵੀ ਰੱਖੋ, ਮੈਂ ਕਹਿੰਦਾ ਹੱਕ ਹੈਗਾ ਵੀ ਹੈ, ਨੋ ਡਾਊਟ, ਪਰ ਜਿਹੜੀਆਂ ਕਾਗਜ਼ੀ ਸ਼ਰਤਾਂ ਨੇ ਉਹ ਤਾਂ ਪੂਰੀਆਂ ਕਰ ਦਿਓ ਤਾਂ ਕਿ ਉਹਨਾਂ ਨੂੰ ਐਕਸਪੋਜ਼ ਕਰੋ ਕਿ ਅਸੀਂ ਆਹ ਸਾਰੀਆਂ ਸ਼ਰਤਾਂ ਪੂਰੀਆਂ ਕਰਤੀਆਂ ਨੇ, ਫਿਰ ਵੀ ਨਹੀਂ ਤੁਸੀਂ ਦੇ ਰਹੇ। ਮਤਲਬ ਇਸ ਚੀਜ਼ ਦੇ ਵਿੱਚ ਇਹ ਮਾਰ ਖਾ ਰਹੇ ਨੇ। ਔਰ ਉਹ 'ਚ ਈਗੋ ਦਾ ਮਸਲਾ ਜ਼ਿਆਦਾ ਹੈ ਕਿ ਅਸੀਂ ਵਾਰ-ਵਾਰ ਡੰਕਾ ਵਜਾਈਏ ਜੀ, ਅਸੀਂ ਪੜ੍ਹਾਈ 'ਤੇ ਨਹੀਂ, ਅਸੀਂ ਸਿਹਤ 'ਤੇ ਨਹੀਂ ਅਸੀਂ ਕੋਈ ਸਮਝੌਤਾ ਕਰਨਾ। ਸਿਹਤ ਤੁਹਾਡੇ ਨਾਲ ਕੌਣ ਸਮਝੌਤਾ ਕਰਨਾ ਚਾਹ ਰਿਹਾ? ਮੋਦੀ ਆਪਣੀਆਂ ਫੋਟੋਆਂ ਲਾਉਣਾ ਚਾਹੁੰਦਾ, ਭਗਵੰਤ ਆਪਣੀਆਂ ਫੋਟੋਆਂ ਲਾਉਣੀ ਚਾਹੁੰਦਾ। ਇਹਦੇ ਨਾਲ ਕਿਹਦੀ ਸਿਹਤ ਬਣ ਜੂ, ਕਿਹਦੀ ਪੜ੍ਹਾਈ ਬਣ ਜੂ, ਮੈਨੂੰ ਦੱਸਿਓ। ਮਤਲਬ ਹਰ ਹਰ ਗੱਲ ਦੇ ਉੱਪਰ ਟੋਇਲਟ ਤੋਂ ਲੈ ਕੇ ਹਰ ਜਗ੍ਹਾ ਤੁਸੀਂ ਆਪਣੀਆਂ ਮੂਰਤਾਂ ਲਵਾ ਕੇ, ਉਹ ਵੀ ਸੈਂਟਰ ਵਾਲੇ ਵੀ ਇਹੀ ਕੰਮ ਕਰ ਰਹੇ ਨੇ। ਉਹ ਪਿੱਛੇ ਪੈਟਰੋਲ ਪੰਪਾਂ 'ਤੇ ਤੁਸੀਂ ਦੇਖੋ ਕਿੱਡੀ ਕਿੱਡੀਆਂ ਮੂਰਤੀਆਂ ਲੱਗੀਆਂ ਸੀ, ਫੋਟੋਆਂ ਆਪਣੇ ਮੋਦੀ ਦੀਆਂ। ਕੀ ਮਤਲਬ ਹੈ ਇਹਨਾਂ ਗੱਲਾਂ ਦਾ? ਇਹ ਖਰਚਾ ਕਿੱਥੋਂ ਆ ਜਾਂਦਾ ਐਡਵਰਟਾਈਜ਼ਮੈਂਟ ਵਾਲਾ? ਸੋ ਇਹ ਸੁਹਿਰਦਤਾ ਦੀ ਘਾਟ ਹੈ, ਹੋਰ ਕੋਈ ਗੱਲ ਨਹੀਂ ਹੈ। ਪਰ ਇਹ ਹੈ ਕਿ ਫਿਰ ਵੀ ਮਤਲਬ ਜੇ ਇਹਨਾਂ ਦੀ ਕੋਈ ਉੱਨੀ ਇੱਕੀ ਸੀ ਤਾਂ ਸੈਂਟਰਲ ਗੌਰਮੈਂਟ ਉਹਨੂੰ ਰਿਵਾਈਜ਼ ਕਰਵਾ ਲਵੇ। ਜੇ ਪ੍ਰਪੋਜ਼ਲ ਠੀਕ ਨਹੀਂ ਗਈ ਜਾਂ ਕੋਈ ਪ੍ਰੋਬਲਮ ਆ ਗਈ ਹੈ ਉਹਦੇ 'ਚ, ਮਤਲਬ ਇਹ ਕੋਈ ਪਾਕਿਸਤਾਨ ਦਾ ਮੁਲਕ ਥੋੜ੍ਹੀ ਹੈ। ਮਤਲਬ ਇੰਨੀ ਕੋਆਰਡੀਨੇਸ਼ਨ ਉਹਨਾਂ ਨੂੰ ਵੀ ਕਰ ਲੈਣੀ ਚਾਹੀਦੀ ਹੈ, ਇਹਨਾਂ ਨੂੰ ਵੀ ਕਰ ਲੈਣੀ ਚਾਹੀਦੀ ਹੈ। ਇਹ ਬੇਸਿਕਲੀ ਇਹਦੇ ਉੱਪਰ ਪੋਲੀਟਿਕਸ ਕਰ ਰਹੇ ਨੇ ਔਰ ਈਗੋ ਦੀ ਪੋਲੀਟਿਕਸ ਹੈ, ਇਹਦਾ ਵਿਕਾਸ ਨਾਲ, ਸਟੇਟ ਨਾਲ, ਸੈਂਟਰ ਨਾਲ ਕੋਈ ਸੰਬੰਧ ਨਹੀਂ ਹੈ। ਤੇ ਐਵੇਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਪਰ ਜਿਵੇਂ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ, ਬਸ ਉਹੀ ਕੰਮ ਹੈ। ਉਹ ਵੀ ਉਹਨਾਂ ਨੂੰ ਇੱਦਾਂ ਹੀ ਕਰ ਰਹੇ ਨੇ, ਇਹ ਵੀ ਉੱਦਾਂ ਹੀ ਕਰ ਰਹੇ।
ਜੀ ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਹੁਣ ਦੇਖੋ ਕਿ ਰਵਨੀਤ ਬਿੱਟੂ ਸੈਂਟਰ ਦੇ ਵਿੱਚ ਮੰਤਰੀ ਨੇ ਤੇ ਉਹ ਬੀਜੇਪੀ ਸਰਕਾਰ ਦਾ ਪੰਜਾਬ ਦੇ ਵਿੱਚ ਹਰ ਪੱਖ ਰੱਖ ਰਹੇ ਨੇ, ਪਰ ਹੁਣ ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਰਵਨੀਤ ਬਿੱਟੂ ਧੜੱਲੇ ਨਾਲ ਬੀਜੇਪੀ ਦੀ ਗੱਲ ਕਰ ਰਹੇ ਨੇ, ਉਹਨਾਂ ਦੀ ਪਾਲਿਸੀਆਂ ਦੱਸ ਰਹੇ ਨੇ, ਪੰਜਾਬ ਸਰਕਾਰ ਨੂੰ ਲਗਾਤਾਰ ਘੇਰ ਰਹੇ ਨੇ। ਤੁਹਾਡੇ ਯਾਦ ਹੋਊਗਾ Amit Shah ਇੱਕ ਸਟੇਟਮੈਂਟ ਦੇ ਕੇ ਗਏ ਸੀ ਪੰਜਾਬ ਦੇ ਵਿੱਚ ਕਿ ਲੋਕ ਸਭਾ ਦੀ ਚੋਣ ਤੋਂ ਬਾਅਦ ਆਹ ਸਰਕਾਰ ਬਹੁਤਾ ਚਿਰ ਚੱਲੂਗੀ ਨਹੀਂ। ਉੱਪਰ ਸੈਂਟਰ ਸਰਕਾਰ ਆਪਣੇ ਆਪ ਨੂੰ ਸਟੈਬਲਿਸ਼ ਕਰ ਰਹੀ ਹੈ ਤੇ ਇੱਥੇ ਰਵਨੀਤ ਬਿੱਟੂ ਹੋਰੀ ਘੇਰ ਰਹੇ ਨੇ ਪੰਜਾਬ ਸਰਕਾਰ ਨੂੰ, ਫੰਡਾਂ ਨੂੰ ਲੈ ਕੇ ਜਾਂ ਕਈ ਹੋਰ ਪਾਲਿਸੀਜ਼ ਨੂੰ ਲੈ ਕੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਟਕਰਾਅ ਦੇ ਵਿੱਚ ਆ ਰਹੇ ਨੇ। ਕੀ ਹੁਣ ਹਰ ਰੋਜ਼ ਦੀ ਆਪਾਂ ਜਿਹੜੀ ਦੇਖ ਰਹੇ ਹਾਂ ਐਕਟੀਵਿਟੀਜ਼, ਉਸ ਤੋਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੈਂਟਰ ਦੇ ਨਾਲ ਕ੍ਰਾਈਸਿਸ ਵਧੂਗਾ, ਟਕਰਾਅ ਵੀ ਵਧੂਗਾ ਤੇ ਸੈਂਟਰ ਇਹਨਾਂ ਨੂੰ ਘੇਰ ਸਕਦਾ? ਹਾਲਾਂਕਿ ਉਸ ਸਟੇਟਮੈਂਟ ਦਾ ਵੀ ਇੱਕ ਅਰਥ ਹੈ ਕਿ ਲੋਕ ਸਭਾ ਤੋਂ ਬਾਅਦ ਪੰਜਾਬ ਦੀ ਸਰਕਾਰ ਚੱਲੂਗੀ ਨਹੀਂ, ਕਿਉਂਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਅੰਦਰ ਨੇ, ਲਿਕਰ ਪਾਲਿਸੀ ਦਾ ਮਾਮਲਾ, ਸੀਬੀਆਈ ਉਹਦੇ 'ਚ ਇਨਵੋਲਵ ਹੋ ਗਈ। ਕਿ ਇਸ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਸੈਂਟਰ ਦੀ ਕੋਈ ਪਲੈਨਿੰਗ ਹੋ ਸਕਦੀ ਹੈ ਡਾਕਟਰ ਸਾਹਿਬ?
ਸਾਹਿਬ, ਸਿਆਸਤ ਦੇ ਕਈ ਪੱਧਰ ਹੁੰਦੇ ਨੇ ਅਸਲ ਦੇ ਵਿੱਚ। ਇੱਕ ਤਾਂ ਇਹ ਪੱਧਰ ਹੈ ਕਿ ਰੌਲਾ ਇਹ ਨਾਨ ਐਸੈਂਸ਼ੀਅਲ ਇਸ਼ੂਜ਼ ਦੇ ਉੱਪਰ ਪਾਈ ਜਾਓ ਤਾਂ ਕਿ ਲੋਕਾਂ ਦਾ ਧਿਆਨ ਭਟਕਿਆ ਰਹੇ ਅਸਲੀ ਮੁੱਦਿਆਂ ਤੋਂ। ਉਹ ਸੈਂਟਰ ਨੂੰ ਵੀ ਸੂਟ ਕਰਦਾ, ਉਹ ਸਟੇਟ ਨੂੰ ਵੀ ਸੂਟ ਕਰਦਾ। ਬਿੱਟੂ ਸਾਹਿਬ ਮੇਰਾ ਖਿਆਲ ਹੈ ਮਾਨ ਸਾਹਿਬ ਦੇ ਕਾਫੀ ਕਰੀਬੀ ਨੇ, ਕੋਈ ਐਸੀ ਗੱਲ ਨਹੀਂ। ਉਹ ਜਿਹੜੀ ਉਹਨੂੰ ਰਾਏ ਵੀ ਦੇ ਰਹੇ ਨੇ, ਉਹੀ ਦੇ ਰਹੇ ਨੇ ਵੀ ਸੈਂਟਰ ਕੋਲ ਜਾਓ, ਤੁਸੀਂ ਮੰਗੋ, ਜੇ ਕੋਈ ਮੰਗੇ ਤਾਂ ਉੱਥੋਂ ਮਿਲ ਜਾਂਦਾ। ਉਹਨਾਂ ਨੂੰ ਮਿਲਿਆ ਵੀ ਹੈ, ਉਹਨਾਂ ਦਾ ਆਪਣਾ ਤਜਰਬਾ ਵੀ ਇਹੀ ਗੱਲ ਕਹਿੰਦਾ ਕਿ ਇੱਕ ਹਾਰੇ ਹੋਏ ਐਮ ਪੀ ਨੂੰ ਮਤਲਬ ਮੰਤਰੀ ਬਣਾ ਦਿੱਤਾ ਹੈ। ਮਤਲਬ ਉਹ ਕਹਿੰਦੇ ਵੀ ਇਹ ਤਾਂ ਬਹੁਤ ਦਿਆਲੂ ਨੇ, ਕਿਰਪਾਲੂ ਨੇ, ਦੇ ਦਿੰਦੇ ਨੇ ਸਾਰਾ ਕੁਛ। ਮਾਨ ਸਾਹਿਬ ਦੀ ਸਮੱਸਿਆ ਇਹ ਹੈ ਕਿ ਇੱਕ ਹੋਰ ਪਾਰਟੀ ਵੱਲੋਂ ਜਿੱਤੇ ਹੋਏ ਬਾਨਵੇਂ ਐਮ ਐਲ ਏਆਂ ਦੇ ਨਾਲ ਉਹ ਸੀ ਐਮ ਨੇ, ਉਹ ਉਸ ਤਰੀਕੇ ਦੇ ਨਾਲ ਨਹੀਂ ਮੰਗ ਸਕਦੇ। ਪਰ ਕੋਈ ਮੇਰਾ ਖਿਆਲ ਹੈ ਕੋਈ ਸੈਂਟਰ ਦਾ ਤੇ ਇਹਨਾਂ ਦਾ ਬੜਾ ਵਿਰੋਧ ਨਹੀਂ ਹੈ। Amit Shah ਨੇ ਜਿਹੜੀ ਗੱਲ ਕਹੀ ਸੀਗੀ ਕਿ ਇੱਥੇ ਪੰਜਾਬ ਦੇ ਵਿੱਚ ਉੱਦਾਂ ਦੀ ਗੌਰਮੈਂਟ ਨਹੀਂ ਰਹੂਗੀ, ਇਹ ਹੌਲੀ ਹੌਲੀ ਉੱਧਰ ਨੂੰ ਹੀ ਵਧ ਰਿਹਾ ਕੰਮ। ਪੰਜਾਬ ਗੌਰਮੈਂਟ ਦੇ ਨਾਲ ਸੈਂਟਰ ਦਾ ਕੋਈ ਬਹੁਤ ਜ਼ਿਆਦਾ ਵਿਰੋਧ ਨਹੀਂ ਹੋਣਾ, ਕਿਉਂਕਿ ਅਸੈਂਸ਼ੀਅਲੀ ਜਿਹੜੇ ਮਤਲਬ ਉਹਨਾਂ ਦੇ ਮੁੱਦੇ ਨੇ ਉਹ ਇੱਕ ਦੂਜੇ ਤੋਂ ਡਿਫਰੈਂਟ ਨਹੀਂ ਹਨ। ਅਸੈਂਸ਼ੀਅਲੀ ਉਹਨਾਂ ਦਾ ਮਤਲਬ ਪੋਲੀਟੀਕਲ ਫਰੇਮਵਰਕ ਜਾਂ ਆਈਡੀਓਲੋਜੀ ਦਾ ਬਹੁਤ ਵੱਡਾ ਡਿਫਰੈਂਸ ਨਹੀਂ ਹੈ। ਆਮ ਆਦਮੀ ਪਾਰਟੀ ਹੈ ਜਿਹੜੀ ਬਣੀ ਹੀ ਬੀਜੇਪੀ ਦਾ ਇੱਕ ਐਕਸਟੈਂਸ਼ਨ ਕਾਊਂਟਰ ਦੇ ਤੌਰ ਤੇ, ਉਹ ਦਿੱਲੀ 'ਚੋਂ ਬੰਦ ਕਰ ਰਹੇ ਨੇ ਉਹਨੂੰ। ਪੰਜਾਬ ਵਾਲਿਆਂ ਨੂੰ ਸੋਚਣਾ ਪੈਣਾ। ਤੁਸੀਂ ਉਹੀ ਐਕਸਾਈਜ਼ ਪਾਲਿਸੀ ਜਿਹੜੇ ਵਿਰੋਧੀ ਤਾਂ ਮੰਗ ਕਰਦੇ ਰਹੇ ਨੇ, ਬੀਜੇਪੀ ਵੀ ਮੰਗ ਕਰਦੀ ਰਹੀ ਹੈ, ਜਾਖੜ ਸਾਹਿਬ ਵੀ ਮੰਗ ਕਰਦੇ ਰਹੇ ਨੇ ਕਿ ਸੇਮ ਐਕਸਾਈਜ਼ ਪਾਲਿਸੀ ਪੰਜਾਬ ਦੇ ਵਿੱਚ ਵੀ ਲਾਗੂ ਹੋਈ ਹੈ। ਇੱਥੇ ਕੋਈ ਘਪਲਾ ਨਹੀਂ, ਕੋਈ ਮਾੜੀ ਗੱਲ ਨਹੀਂ, ਇਨਕੁਆਇਰੀਆਂ ਵੀ ਹੋਈਆਂ, ਸਾਰਾ ਕੁਝ ਹੋਇਆ, ਕੋਈ ਉਹਦੀ ਫੋਲੋ ਅਪ ਨਹੀਂ ਹੈ। ਸੋ ਇਹਨੂੰ ਥੋੜ੍ਹਾ ਸਮਝਣ ਦੀ ਆਪਾਂ ਕੋਸ਼ਿਸ਼ ਕਰੀਏ ਕਿ behind the scenes Punjab government ਹੈ ਜਿਹੜੀ, ਉਹ ਦਿੱਲੀ ਗੌਰਮੈਂਟ ਦੀ ਤਰ੍ਹਾਂ ਨਹੀਂ ਚੱਲੂਗੀ ਆਉਣ ਵਾਲੇ ਸਮੇਂ 'ਚ। ਜੇ ਉੱਦਾਂ ਚੱਲੂਗੀ ਫਿਰ ਡੈਫੀਨਿਟਲੀ ਕੋਈ ਨਾ ਕੋਈ ਮਤਲਬ ਉਸ ਤਰ੍ਹਾਂ ਦੀ ਹਿਲਜੁਲ ਹੋਊਗੀ, ਕਿਉਂਕਿ ਬਹੁਤ ਸਾਰੇ ਮੰਤਰੀ ਖੁਸ਼ ਵੀ ਨਹੀਂ ਹਨ, ਬਹੁਤ ਸਾਰੇ ਐਮ ਐਲ ਏ ਵੀ ਖੁਸ਼ ਨਹੀਂ ਹਨ, ਉਹ ਥੋੜ੍ਹਾ ਬਹੁਤ ਹਿਲਜੁਲ ਹੁੰਦੀ ਰਹੂਗੀ ਥੋੜ੍ਹੀ ਬਹੁਤ ਉੱਦਾਂ ਦੀ। ਪਰ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਆਹ ਇਲੈਕਸ਼ਨਾਂ ਆਉਣੀਆਂ ਨੇ, ਇਹਨਾਂ ਦੇ ਰਿਜ਼ਲਟ ਤੋਂ ਬਾਅਦ ਥੋੜ੍ਹਾ ਬਹੁਤ ਰੰਗ ਰੂਪ ਬਦਲੂਗਾ, ਪਰ ਰੰਗ ਰੂਪ ਦੀ ਜ਼ਿਆਦਾ ਚਾਂਸ ਅੱਸੀ ਪਰਸੈਂਟ ਬਦਲਣ ਦੇ ਇਹੀ ਨੇ ਕਿ ਮਾਨ ਸਾਹਿਬ ਨੇ ਜਿਹੜੇ ਪਾਲਿਸੀਆਂ ਸੈਂਟਰ ਦੀਆਂ ਲਾਗੂ ਕਰਨਗੇ, ਵੈਸੇ ਉਹਨਾਂ ਨੂੰ ਗਾਲ ਦੁੱਪੜ ਕੱਢਣ ਦਾ ਸਮਝੌਤਾ ਹੋਊਗਾ, ਇੰਨੀਆਂ ਕੱਢੀ ਜਾਇਆ ਕਰਨਗੇ।
ਜੀ, ਸੈਂਟਰ ਦਾ ਡਾਕਟਰ ਸਾਹਿਬ ਆਹ ਵੀ ਇੱਕ ਪੋਲੀਟਿਕਸ ਪ੍ਰੋਗਰਾਮ ਉਹਨਾਂ ਦਾ ਹੋਊਗਾ ਹੀ ਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਬੈਠੇ ਨੇ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਪੰਜਾਬ ਨੂੰ ਤੁਸੀਂ ਨਾਲ ਲੈ ਕੇ ਚੱਲੋ ਕਿਸੇ ਵੀ ਤਰੀਕੇ ਦੇ ਨਾਲ, ਸਾਮ ਦਾਮ ਦੰਡ ਭੇਦ ਦੇ ਨਾਲ, ਤੇ ਅਰਵਿੰਦ ਕੇਜਰੀਵਾਲ ਅੰਦਰ ਨੇ, ਉੱਥੇ ਕੇਜਰੀਵਾਲ ਦੀ ਥਾਂ ਦੇ ਉੱਪਰ ਸੰਜੇ ਸਿੰਘ ਡੋਮੀਨੇਟ ਕਰ ਰਹੇ ਨੇ, ਯਾਨੀ ਕਿ ਇੱਕ ਸਟਰਕਚਰ ਦਾ ਚੇਂਜ ਹੋ ਰਿਹਾ ਆਮ ਆਦਮੀ ਪਾਰਟੀ ਦਾ। ਆਈਡੀਓਲੋਜੀ ਦੇ ਤੌਰ ਦੇ ਉੱਪਰ ਪਹਿਲਾਂ ਹੀ ਆਮ ਆਦਮੀ ਪਾਰਟੀ ਬੜੀ ਪਛੜ ਚੁੱਕੀ ਹੈ, ਕਿਉਂਕਿ ਜਿਹੜੀਆਂ ਗੱਲਾਂ ਸੀ, ਜਿਹੜੀ ਵਿਚਾਰਧਾਰਾ ਦੀ ਗੱਲ ਕਰਦੀ ਸੀ ਕਿ ਅਸੀਂ ਇਹਨਾਂ ਚੀਜ਼ਾਂ ਦੇ ਉੱਪਰ ਆਪਣੀ ਰਾਜਨੀਤੀ ਕਰਾਂਗੇ, ਅਸੀਂ ਲਾਈਨ ਖਿੱਚ ਕੇ ਤੁਰਾਂਗੇ, ਉਹ ਚੀਜ਼ਾਂ ਬੜੀਆਂ ਪਿੱਛੇ ਰਹਿ ਗਈਆਂ। ਤਾਂ ਇਸ ਚੀਜ਼ ਦਾ ਜ਼ਰੂਰ ਬੀਜੇਪੀ ਹੋਊਗਾ ਕਿ ਪੰਜਾਬ ਨੂੰ ਅਸੀਂ ਕਿਸ ਤਰੀਕੇ ਨਾਲ ਨਾਲ ਲੈ ਕੇ ਚੱਲੀਏ, ਦਿੱਲੀ ਕੇਜਰੀਵਾਲ ਅੰਦਰ ਨੇ, ਕਿਉਂਕਿ ਹੁਣ ਫਿਰ ਕੰਮ ਵਾਹਵਾ ਹੋ ਗਿਆ ਇਹਨਾਂ ਦਾ, ਨੇੜੇ ਦਾ ਲਾਈਏ ਗੱਲ ਨੂੰ।
ਦੇਖੋ, ਆਪਾਂ ਦੋ ਕੇਸ ਨੇ ਭੰਗੂ ਸਾਹਿਬ। ਇੱਕ ਤਾਂ ਆਪਾਂ ਕੋਆਪਰੇਸ਼ਨ ਦੀ ਦੇਖ ਸਕਦੇ ਹਾਂ ਕਿ ਜਦੋਂ ਕਿਸਾਨਾਂ ਦੇ ਨਾਲ ਮੰਤਰੀ ਗੱਲਾਂ ਕਰਨ ਆਉਂਦੇ ਸੀ ਦਿੱਲੀ ਵਾਲੇ, ਤਾਂ ਇੱਦਾਂ ਹੀ ਲੱਗਦਾ ਸੀ ਕਿ ਮਾਨ ਸਾਹਿਬ ਤੇ ਉਹ ਇੱਕੋ ਪਾਰਟੀ 'ਚ ਨੇ, ਕੋਈ ਬਹੁਤ ਫਰਕ ਨਹੀਂ ਸੀਗਾ। ਦੂਜੀ ਚੀਜ਼, ਕਿਸਾਨਾਂ 'ਤੇ ਜੋ ਜ਼ੁਲਮ ਹੋਇਆ, ਸ਼ੁਭਕਰਨ ਦੀ ਡੈਥ ਹੋਈ, ਜੋ ਐਫ ਆਈ ਆਰ ਕਟਾਈ ਗਈ, ਮਤਲਬ ਪੰਜਾਬ ਗੌਰਮੈਂਟ ਨੇ ਉਹ 'ਚ ਕੀ ਕੁਛ ਕਰਿਆ ਆਪਾਂ ਨੂੰ ਪਤਾ ਹੀ ਹੈ ਉਸ ਗੱਲ ਦਾ, ਤੇ ਉਹ ਉਹਨਾਂ ਨੂੰ ਅਵਾਰਡ ਦਿਵਾਉਣ ਦਾ ਆਪਾਂ ਪਿਛਲੇ ਦਿਨੀ ਪ੍ਰੋਗਰਾਮ ਕੀਤਾ ਸੀਗਾ। ਇਹ ਤਾਂ ਹੈਗਾ ਲੈਵਲ ਕੋਆਪਰੇਸ਼ਨ ਦਾ। ਦੂਜਾ ਲੈਵਲ ਜਿਹੜਾ ਸਿਆਸਤ ਦਾ, ਆਈਡੀਓਲੋਜੀ ਦਾ, ਇਹ ਆਈਡੀਓਲੋਜੀ ਇਹਨਾਂ ਦੀ ਕਾਹਦੀ ਹੈ ਵਿਚਾਰਿਆਂ ਦੀ? ਮਤਲਬ ਦੇਖੋ ਨਾ, ਮਾਨ ਸਾਹਿਬ ਉੱਥੇ ਜਾ ਕੇ ਹਰਿਆਣੇ 'ਚ ਬੋਲਦੇ ਨੇ ਕਿ ਮੈਂ ਤੁਹਾਡਾ ਰਿਸ਼ਤੇਦਾਰ ਹਾਂ, ਮਤਲਬ ਇਹ ਉਹਨਾਂ ਦਾ ਪ੍ਰਾਹੁਣਾ ਬਣ ਕੇ ਚਲਿਆ ਜਾਂਦਾ, ਸੁਨੀਤਾ ਕੇਜਰੀਵਾਲ ਉਹਨਾਂ ਦੀ ਬਹੂ ਬਣ ਕੇ ਆ ਜਾਂਦੀ ਹੈ। ਮਤਲਬ ਤੁਸੀਂ ਭਾਸ਼ਣ ਸੁਣੋ ਨਾ ਜਿਹੜੇ ਹੈਗੇ ਨੇ, ਮਤਲਬ ਕਿਸੇ ਜਿਹੜੇ ਅਸੈਂਸ਼ੀਅਲ ਮਸਲੇ ਨੇ ਜਿਹੜੇ, ਉਹਨਾਂ ਦੇ ਉੱਪਰ ਸਿਰਫ ਉਹ ਗਰੰਟੀਆਂ ਜਿਹੜੀਆਂ ਪੰਜ ਗਰੰਟੀਆਂ ਨੇ ਪੱਕੀਆਂ, ਮਤਲਬ ਬਿਜਲੀ ਮੁਫਤ ਕਰਜ਼ਾ ਲੈ ਕੇ ਸਟੇਟ ਨੂੰ ਕਰਜ਼ਈ ਬਣਾਉਣਾ ਗਰੰਟੀ ਹੈ ਇਹਦਾ ਮਤਲਬ। ਇੱਦਾਂ ਹੀ ਐਜੂਕੇਸ਼ਨ 'ਤੇ ਉਹ ਹੈ। ਪੰਜਾਬ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਹੁਣ ਐਜੂਕੇਸ਼ਨ ਦਾ ਜੋ ਦਿੱਲੀ 'ਚ ਹੋ ਰਿਹਾ, ਜਿਹੜਾ ਯੂ ਪੀ ਐਸ ਸੀ ਦਾ ਆਹ ਲੇਟੈਸਟ ਜਿਹੜਾ ਚੱਲ ਰਿਹਾ ਹੈ ਪੋਜੀਸ਼ਨ, ਜਾਂ ਜਿਹੜੇ ਨੌਵੀਂ ਕਲਾਸ ਦੇ ਬੱਚੇ ਨੇ ਜਿਹੜੇ ਮਤਲਬ ਬਹੁਤ ਵੱਡੀ ਗਿਣਤੀ 'ਚ ਫੇਲ ਹੋ ਜਾਂਦੇ ਨੇ, ਉਹਦੇ 'ਤੇ ਵੀ ਉਹ ਕਹਿੰਦੇ ਜੀ ਬੀਜੇਪੀ ਜ਼ਿੰਮੇਵਾਰ ਹੈ। ਮਤਲਬ ਤੁਸੀਂ ਦੇਖੋ ਨਾ ਕਿ ਮਤਲਬ ਕੋਈ ਆਈਡੀਓਲੋਜੀ ਜਾਂ ਉੱਦਾਂ ਦੀ ਗੱਲ ਨਹੀਂ, ਬਿਲਕੁਲ ਇਹਨਾਂ ਦਾ ਤਾਂ ਅਸਲ 'ਚ ਨਾ ਜਿਵੇਂ ਥੱਲੇ ਉਹਨਾਂ ਨੇ ਰਗ ਖਿੱਚ ਲਈ ਹੈ ਅਸਲ 'ਚ, ਪੈਰਾਂ ਹੇਠ ਜ਼ਮੀਨ ਨਹੀਂ ਹੈ। ਪੰਜਾਬ ਦਾ ਹੁਣ ਕਿਉਂਕਿ ਵੱਡੀ ਗੌਰਮੈਂਟ ਹੈ, ਵੱਡੀ ਗਿਣਤੀ ਨਾਲ ਆਈ ਹੋਈ ਹੈ, ਇਹਨੂੰ ਉਹ ਵਿਸ਼ ਅਵੇ ਵੀ ਨਹੀਂ ਕਰ ਸਕਦੇ। ਸੋ ਇਸ ਕਰਕੇ ਸਟੇਟ ਦੇ ਫਾਇਦੇ 'ਚ ਵੀ ਮੈਂ ਸਮਝਦਾ ਇਹੀ ਗੱਲ ਹੈ ਕਿ ਸਟੇਟ ਦੇ ਸੀ ਐਮ ਨੂੰ ਸੈਂਟਰ ਦੇ ਨਾਲ ਕੋਆਪਰੇਟ ਕਰਨਾ ਚਾਹੀਦਾ। ਇਹ ਨਹੀਂ ਕਿ ਸਿਆਸਤ ਨੂੰ ਮਤਲਬ ਆਪਣੀ ਕਰੋ ਸਿਆਸਤ, ਤੁਸੀਂ ਪਾਸੇ ਰੱਖੋ ਉਹਨੂੰ। ਜਿੱਥੇ ਵਿਕਾਸ ਦਾ ਮਾਮਲਾ ਹੈ, ਜਿੱਥੇ ਲੋਕਾਂ ਨੂੰ ਬੈਨੀਫਿਟ ਲੈਣ ਦਾ, ਸਾਡੇ ਹੀ ਟੈਕਸ ਨੇ, ਸਾਡੇ ਟੈਕਸਾਂ ਦਾ ਹੀ ਪੈਸਾ ਜਿਹੜਾ ਸੈਂਟਰ ਨੇ ਦੇਣਾ, ਤੁਸੀਂ ਉਹਨੂੰ ਕਲੇਮ ਤਾਂ ਤਕੜੇ ਹੋ ਕੇ ਕਰੋ।
ਇਹ ਜਿਹੜੀ ਗਵਰਨੈਂਸ ਦੇ ਲੈਵਲ ਤੇ ਇਹਨਾਂ ਦੀ ਵੀਕਨੈਸ ਹੈ ਕਿ ਮਤਲਬ ਅਫਸਰ ਦੱਸਦੇ ਹੀ ਨਹੀਂ। ਹੁਣ ਪਿਛਲੇ ਦਿਨੀ ਜਿਹੜਾ ਖੇਤੀ ਵਿਭਿੰਨਤਾ ਵਾਲਾ ਜਿਹੜਾ ਲਗਭਗ ਮਤਲਬ ਦੋ ਸੌ ਨੱਬੇ ਦੇ ਲਾਗੇ ਛਾਗੇ ਸੀਗਾ, ਉਹ ਦੋ ਸੌ ਉਣਾਨਵੇਂ ਸਮਥਿੰਗ, ਮਤਲਬ ਉਹ ਉਹ ਦੱਸਿਆ ਹੀ ਨਹੀਂ ਅਫਸਰਾਂ ਨੇ ਮੰਤਰੀ ਨੂੰ, ਮਤਲਬ ਡਾਇਰੈਕਟਰ ਐਗਰੀਕਲਚਰ ਨੇ ਮਤਲਬ ਉਹ ਗੱਲੇ ਨਹੀਂ ਅੱਗੇ ਕਰੀ ਹੈਗੀ, ਮਤਲਬ ਉਹ ਕਲੇਮ ਹੀ ਨਹੀਂ ਕੀਤਾ ਪੈਸਾ।
ਬਿਲਕੁਲ,
ਬਿਲਕੁਲ ਕੁਛ ਕੁ ਚੀਜ਼ਾਂ ਤਾਂ ਬਿਲਕੁਲ ਬੇਸਿਕ ਨੇ ਨਾ, ਤੁਹਾਡੇ ਕੋਲ ਘਰ ਆ ਕੇ ਥੋੜ੍ਹਾ ਤੁਹਾਨੂੰ ਦੇ ਕੇ ਜਾਊਗਾ। ਮਤਲਬ ਬੱਚਾ ਵੀ ਰੋਂਦਾ ਤਾਂ ਹੀ ਮਾਂ ਦੁੱਧ ਪਿਲਾਉਂਦੀ ਹੈ, ਉਹਨੂੰ ਪਤਾ ਲੱਗਦਾ, ਮਤਲਬ ਥੋੜ੍ਹਾ ਬਹੁਤ ਤਾਂ ਐਫਰਟ ਕਰਨ। ਉਹ ਗਵਰਨੈਂਸ ਦੀ ਬਹੁਤ ਵੱਡੀ ਵੀਕਨੈਸ ਹੈ ਇਹਨਾਂ ਦੀ। ਸੋ ਉਹ ਇੱਕ ਚੀਜ਼ ਹੈ। ਅਦਰਵਾਈਜ਼ ਮੇਰਾ ਖਿਆਲ ਇਹ ਹੈ ਕਿ ਲਾਈਨ ਕਲੀਅਰ ਹੈ ਕਿ ਦਿੱਲੀ ਦੀ ਗੌਰਮੈਂਟ ਹੋਰ ਹੈ, ਪੰਜਾਬ ਦੀ ਹੋਰ ਹੈ, ਦਿੱਲੀ ਦੀ ਆਮ ਆਦਮੀ ਪਾਰਟੀ ਹੋਰ ਹੈ, ਪੰਜਾਬ ਦੀ ਹੋਰ ਹੈ। ਸੋ ਇਹ ਉਹਨੂੰ ਸੈਂਟਰ ਇਸ ਗੱਲ ਨੂੰ ਯੂਜ਼ ਕਰ ਰਿਹਾ ਦੋਨੇ ਥਾਵਾਂ 'ਤੇ।
ਯਾਨੀ ਕਿ ਆਮ ਆਦਮੀ ਪਾਰਟੀ ਦੀ ਸਟੇਜ ਪੋਲਿਟਿਕਸ ਟੇਬਲ ਤੇ ਨਹੀਂ ਚੱਲਣੀ ਹੈ, ਉੱਥੇ ਤਾਂ ਤੁਹਾਨੂੰ ਨੈਗੋਸੀਏਸ਼ਨ ਕਰਨੀ ਪੈਣੀ ਹੈ ਸੈਂਟਰ ਦੇ ਨਾਲ।
ਬਿਲਕੁਲ ਬਿਲਕੁਲ ਜੀ ਬਿਲਕੁਲ। ਉਹ ਤੋਂ ਬਿਨਾਂ ਜੇ ਤੁਸੀਂ ਫੈਕਟ ਰੱਖੋਗੇ ਹੀ ਨਹੀਂ ਅੱਗੇ, ਤੁਸੀਂ ਦੱਸੋਗੇ ਹੀ ਨਹੀਂ ਕਿ ਤੁਹਾਡੀ ਡਿਮਾਂਡ ਕੀ ਹੈ, ਤੁਹਾਡਾ ਹੱਕ ਕੀ ਹੈ, ਤੇ ਫਿਰ ਕੌਣ ਤੁਹਾਨੂੰ ਦਊਗਾ ਇਹ ਚੀਜ਼?
ਤੇ ਪੀੜਤ ਪਹਿਲੂ ਵੀ ਡਾਕਟਰ ਸਾਹਿਬ ਇਹਦੇ 'ਚ ਹੈ ਕਿ ਸਾਡੇ ਨਾਲ ਧੱਕਾ ਕਰ ਰਹੀ ਹੈ ਬੀਜੇਪੀ, ਅਸੀਂ ਬਚਾ ਰਹੇ ਹਾਂ, ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹਾਂ।
ਹਾਂ, ਇਸ
ਪੀੜਤ ਪਹਿਲੂ ਵੀ ਮੰਨ ਸਕਦੇ ਹਾਂ ਕੋਈ?
ਗੱਲ ਨੂੰ, ਵਿਕਟਮ ਆਇਡੈਂਟੀਟੀ ਨੂੰ ਕਿੰਨਾ ਕੁ ਤੁਸੀਂ ਕਰੋਗੇ? ਮਤਲਬ ਗੱਲ ਤਾਂ ਇਹ ਹੈ ਨਾ ਕਿ ਤੁਸੀਂ ਇਹ ਤਾਂ ਇਹ ਠੀਕ ਹੈ, ਤੁਸੀਂ ਪਿੱਟੋ ਕਿ ਜੀ ਮੈਨੂੰ ਮਾਰਿਆ, ਮੈਨੂੰ ਕੁੱਟ ਲਿਆ, ਮੈਨੂੰ ਦਿੱਤਾ ਨਹੀਂ, ਮੈਨੂੰ ਇਹ ਨਹੀਂ, ਮਤਲਬ ਆਖਰਕਾਰ ਤੁਸੀਂ ਇੱਕ ਪ੍ਰੋਸੀਜਰ ਹੈ ਉਹਦੇ ਰਾਹੀਂ ਤਾਂ ਮੰਗੋ। ਤੁਸੀਂ ਨਲਕੇ ਦੇ ਕੋਲ ਬੈਠ ਕੇ ਟੂਟੀ ਬਿਨਾਂ ਖੋਲ੍ਹੇ ਕਹੀ ਜਾਓ ਮੈਂ ਪਿਆਸਾ ਮਰ ਗਿਆ, ਮਤਲਬ ਇਹਦਾ ਕੋਈ ਤਰੀਕਾ ਨਹੀਂ ਨਾ। ਮਤਲਬ ਇਹ ਇਹ ਅਜੀਬ ਕਿਸਮ ਦੀ ਇੱਕ ਮਤਲਬ ਹੈ। ਉਹ ਦਿੱਲੀ ਦੇ ਵਿੱਚ ਵੀ ਤੁਸੀਂ ਦੇਖੋ ਨਾ, ਜੋ ਗਵਰਨੈਂਸ ਦਾ ਜੋ ਹਾਲ ਹੋਇਆ, ਕੇਜਰੀਵਾਲ ਰਿਜ਼ਾਈਨ ਨਹੀਂ ਕਰ ਰਿਹਾ ਅਜੇ ਵੀ। ਮਤਲਬ ਤੁਸੀਂ ਹੋਰ ਨੂੰ ਸੀ ਐਮ ਲਾ ਦਿਓ ਯਾਰ, ਜੇਲ੍ਹ ਚੋਂ ਪੋਸੀਬਲ ਨਹੀਂ ਹੁੰਦਾ, ਕਿਵੇਂ ਤੁਸੀਂ ਚਲਾਓਗੇ? ਇਹਦਾ ਮਤਲਬ ਤੁਸੀਂ ਉਹ 'ਚ ਇੰਟਰਸਟਡ ਨਹੀਂ ਨਾ ਗੌਰਮੈਂਟ ਚਲਾਉਣ 'ਚ। ਸੋ ਇਹ ਇਹ ਇੱਕ ਖਾਸ ਕਿਸਮ ਦਾ ਨਾ ਬੜੀ ਬਚਕਾਨਾ ਜਿਹੀ ਕਿਸਮ ਦੀ ਸਿਆਸਤ, ਨਵਾਂ ਜਿਵੇਂ ਹੁੰਦਾ ਨਾ ਇੱਕ ਕੋਈ ਮਤਲਬ ਉਹ ਬੱਚਾ ਲੇਟਣਾ ਹੀ ਲੱਗ ਜਾਂਦਾ ਬਿਨਾਂ ਗੱਲ ਤੋਂ ਹੀ, ਮਤਲਬ ਇਹ ਉੱਦਾਂ ਦੀ ਗੱਲ ਹੈ ਅਸਲ ਦੇ ਵਿੱਚ ਕਿ ਤੁਸੀਂ ਹਰ ਗੱਲ ਦੇ ਉੱਪਰ ਹੀ ਮਤਲਬ ਰੁੱਸਣ ਨੂੰ ਹੀ ਤਿਆਰ ਰਹਿੰਦੇ ਹੋ। ਇਹ ਗਵਰਨੈਂਸ ਹੈ, ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਉਹਨਾਂ ਨੂੰ ਇਹ ਥੋੜ੍ਹੀ ਹੈ ਤੁਸੀਂ ਕਹੋਗੇ ਜੀ ਸਾਨੂੰ ਦਿੱਤਾ ਹੀ ਨਹੀਂ ਜੀ, ਅਸੀਂ ਤਾਂ ਉਹ ਸਾਡੇ ਨਾਲ ਲੱਗਦੇ ਨੇ ਜੀ, ਤੁਹਾਨੂੰ ਪਹਿਲਾਂ ਨਹੀਂ ਸੀ ਪਤਾ, ਤੇ ਸਿਆਸਤ 'ਚ ਕਿਉਂ ਆਏ ਸੀ? ਇਹ ਇਹ ਥੋੜ੍ਹਾ ਜਿਹਾ ਮੈਂ ਸਮਝਦਾ ਇਮੈਚੁਰਿਟੀ ਹੈ, ਇਹਨਾਂ ਨੂੰ ਦੂਰ ਕਰਨੀ ਚਾਹੀਦੀ ਹੈ। ਇਹ ਠੀਕ ਹੈ, ਇਸ ਗੱਲ 'ਚ ਬਿੱਟੂ ਬਿਲਕੁਲ ਠੀਕ ਹੈ ਕਿ ਤੁਸੀਂ ਮੰਗੋਗੇ ਤਾਂ ਹੀ ਮਿਲੂਗਾ ਨਾ, ਤੁਸੀਂ ਆਪਣਾ ਕੇਸ ਤਾਂ ਸਟਰੋਂਗਲੀ ਪੁੱਟ ਕਰੋ। ਪਰ ਜਿਨ੍ਹਾਂ ਨੂੰ ਪੈਸਾ ਲੈਣਾ ਆਉਂਦਾ, ਤੁਸੀਂ ਦੇਖੋ ਨਾ ਨਿਤੀਸ਼ ਕੁਮਾਰ ਨੇ ਪੈਸਾ ਵੀ ਲੈ ਲਿਆ ਔਰ ਮੀਟਿੰਗ 'ਚ ਵੀ ਨਹੀਂ ਗਿਆ
ਬਿਲਕੁਲ ਬਿਲਕੁਲ ਜੀ। ਨਹੀਂ, ਨਿਤਿਸ਼ ਜੀ ਦਾ ਸਿਆਸਤ ਦਾ ਡਾਕਟਰ ਸਾਹਿਬ, ਉਹ ਤਾਂ ਵੱਡੇ ਖਿਡਾਰੀ ਨੇ, ਉੱਥੇ ਤਾਂ ਕੀ ਰੀਸ ਆਪਣੇ ਵਾਲਿਆਂ ਦੀ।
ਨਾ। ਹਾਲੇ ਇਹਨਾਂ ਨੂੰ ਸਿੱਖਣਾ ਚਾਹੀਦਾ ਉਹਨਾਂ ਤੋਂ। ਉਹਨਾਂ ਨੂੰ ਮਤਲਬ ਅਗਲੇ ਨੇ ਬੋਰੀਆਂ ਭਰ ਕੇ ਨੋਟ ਵੀ ਦਿੱਤੇ ਨੇ ਤੇ ਉਹ ਫਿਰ ਵੀ ਮੀਟਿੰਗ 'ਚ ਨਹੀਂ ਗਿਆ ਉਹ। ਅੱਛਾ, ਤੁਸੀਂ ਆਪ ਨਹੀਂ ਜਾਣਾ, ਤੁਹਾਨੂੰ ਨਹੀਂ ਆਉਂਦੀ ਫਾਈਲ ਪੜ੍ਹਨੀ, ਤੁਸੀਂ ਆਪਣੇ ਅਫਸਰ ਭੇਜ ਦਿਓ, ਆਪਣਾ ਕੋਈ ਡਿਪਟੀ ਭੇਜ ਦਿਓ ਕੋਈ, ਮਤਲਬ ਮੀਟਿੰਗ ਦਾ ਹੀ ਬਾਈਕਾਟ।
ਸੈਕਟਰੀ, ਅੰਡਰ ਸੈਕਟਰੀ ਕੋਈ ਜਾਵੇ ਗੱਲ ਰੱਖੇ।
ਜੀ। ਪਰ ਡਾਕਟਰ ਸਾਹਿਬ ਦੇਖੋ, ਗੱਲ ਤਾਂ ਇਹ ਹੈ ਕਿ ਜੇਕਰ ਇਹ ਵਿਕਟਮਾਈਜ਼ ਕਾਰਡ ਖੇਡ ਵੀ ਰਹੀ ਹੈ ਪੰਜਾਬ ਸਰਕਾਰ, ਤੇ ਉਹਦੇ 'ਚ ਨੁਕਸਾਨ ਪੰਜਾਬ ਦਾ, ਵਿੱਤ ਕਮਿਸ਼ਨ ਦਾ ਪੈਸਾ ਰੋਕਣਾ, ਉਹ ਆਰ ਡੀ ਐਫ ਦਾ ਪੈਸਾ ਰੋਕਣਾ, ਉਹ ਕੌਮੀ ਸਿਹਤ ਯੋਜਨਾ ਦਾ ਪੈਸਾ ਰੋਕਣਾ, ਉਹ ਨੁਕਸਾਨ ਇਹਦੇ 'ਚ ਪੰਜਾਬ ਦਾ, ਕਿਉਂਕਿ ਪੰਜਾਬ ਦੇ ਕੋਲ ਕੋਈ ਆਪਣਾ ਤਾਂ ਕਿਸੇ ਤਰੀਕੇ ਦਾ ਕੋਈ ਅਰਥਚਾਰਾ ਹੈ ਨਹੀਂ। ਇੱਕ ਇਕੋਨਮੀ ਖੇਤੀ ਦੀ ਹੈ, ਐਗਰੀਕਲਚਰ ਇਕੋਨਮੀ ਹੈ, ਉਹ ਪੰਜਾਬ ਦੀ ਖਤਮ ਹੈ। ਤੇ ਆਹੀ ਟੈਕਸਾਂ ਦਾ ਪੈਸਾ ਜਿਹੜਾ ਵਾਪਸ ਆਉਣਾ, ਜਿਹਦੇ ਨਾਲ ਸਟੇਟ ਚੱਲਣੀ ਹੈ। ਨਹੀਂ ਇੱਥੇ ਤਾਂ ਸਾਡੇ ਜਿਹੜੇ ਐਮ ਐਲ ਏ ਨੇ ਜਾਂ ਹੋਰ ਨੇ, ਉਹ ਮਾਈਨਿੰਗਾਂ ਕਰ ਕਰਕੇ ਪੈਸਾ ਇਕੱਠਾ ਕਰੀ ਜਾਂਦੇ ਨੇ ਤੇ ਆਪਣੇ ਘਰ ਭਰੀ ਜਾਂਦੇ ਨੇ। ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਵੀਹ ਹਜ਼ਾਰ ਕਰੋੜ ਕੱਢ ਦਾਂਗੇ ਮਾਈਨਿੰਗ ਦੇ ਵਿੱਚੋਂ, ਤੇ ਉਹ ਦੋ ਹਜ਼ਾਰ ਕਰੋੜ ਨਹੀਂ ਉਹਦੇ ਚੋਂ ਨਿਕਲਿਆ। ਐਮ ਐਲ ਏ ਜ਼ਰੂਰ ਡਾਕਟਰ ਸਾਹਿਬ ਅਮੀਰ ਹੋ ਗਏ, ਮਹਿਲ ਖਰੀਦ ਲਏ, ਕਲੋਨੀਆਂ ਕੱਟਤੀਆਂ, ਪਰ ਪਾਲਿਸੀ ਕਰਕੇ ਪੰਜਾਬ ਦਾ ਨੁਕਸਾਨ ਹੋ ਗਿਆ। ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਕਿ ਤੁਹਾਡੀ ਲੜਾਈ ਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ। ਸੋ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਤੁਸੀਂ ਨਾਲ ਜੁੜੇ
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, ਮਾਨ ਸਾਹਿਬ ਦਾ, ਬਿੱਟੂ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਜੀ।
ਲੱਗੇ ਰਹਿੰਦੇ ਐਂਟਰਟੇਨਮੈਂਟ ਦਾ ਮੌਕਾ।
Thank you doctor Sahib.
Okay ਜੀ, ਆਲ।